ਤਖਤ ਸ੍ਰੀ ਹਜ਼ੂਰ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਇੱਕ ਗੁਰਮਤਾ ਪਾਇਆ ਜਾਂਦਾ ਹੈ ਕਿ ਜਿਹੜਾ ਗੁਰਦੁਆਰਾ ਦੇ ਵਿੱਚ ਵਿਆਹ ਹੋਵੇਗਾ, ਉਸ ਸਬੰਧ ਦੇ ਵਿੱਚ ਜਿਹੜਾ ਲਾੜਾ ਲਾੜੀ ਹਨ, ਉਹਨਾਂ ਦੇ ਜਿਹੜੇ ਕੱਪੜੇ ਪਾਏ ਜਾਂਦੇ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਲਹਿੰਗਾ ਚੋਲੀ ਪਾਇਆ ਜਾਂਦਾ ਹੈ, ਤਾਂ ਉਸ 'ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਨਾਲ ਹੀ ਤਾਂ ਹੋਰ ਗੱਲਾਂ ਵੀ ਜਾਣਾਂਗੇ, ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਨਾਮ ਜੀ?
ਮੇਰਾ ਨਾਮ ਕੁਲਵੰਤ ਸਿੰਘ ਕਲਕੱਤਾ।
ਕੁਲਵੰਤ ਜੀ, ਜੇ ਗੱਲ ਕਰੀ ਜਾਵੇ ਕਿ ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਤਖ਼ਤ ਸ੍ਰੀ ਹਜ਼ੂਰ ਸਾਹਿਬ ਤੋਂ ਇੱਕ ਨਵਾਂ ਫਰਮਾਨ ਜਾਰੀ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ ਸਰ?
ਇਹਦਾ ਮੈਂ ਨਿੱਜੀ ਤੌਰ 'ਤੇ ਸਵਾਗਤ ਕਰਦਾ ਹਾਂ, ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਡੀ ਸਿੱਖ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਫੈਸਲੇ ਦਾ ਸਵਾਗਤ ਕੀਤਾ ਗਿਆ ਹੈ। ਇਹਦੇ ਵਿੱਚ ਤਿੰਨ ਅਹਿਮ ਗੁਰਮਤੇ ਦੇ ਵਿੱਚ ਫੈਸਲੇ ਲਏ ਗਏ ਹਨ, ਜਿਹਦੇ ਵਿੱਚ ਪਹਿਲਾ ਹੈ ਕਿ ਕਾਰਡਾਂ ਦੇ ਉੱਪਰ ਜੋ ਨਾਮ ਹੈ ਸਿੰਘ ਅਤੇ ਕੌਰ ਲਗਾਇਆ ਜਾਵੇ। ਦੂਜਾ ਸੀਗਾ ਇਹਦੇ ਵਿੱਚ ਵੀ ਜਿਹੜੇ ਲਾੜਾ ਲਾੜੀ ਨੇ ਉਹ ਹਲਕੇ ਵਸਤਰ ਪਾਉਣ, ਲਹਿੰਗੇ ਦੀ ਜਗ੍ਹਾ ਸੂਟ ਸਲਵਾਰ ਪਾਇਆ ਜਾਵੇ। ਅਕਸਰ ਆਪਾਂ ਨੂੰ ਵੇਖਿਆ ਜਾਂਦਾ ਵਿਆਹ ਸ਼ਾਦੀਆਂ ਵਿੱਚ ਕਿ ਲਾੜੀ ਨੂੰ ਗੁਰੂ ਸਾਹਿਬ ਦੇ ਸਾਹਮਣੇ ਨਤਮਸਤਕ ਹੋਣ ਲੱਗਿਆਂ, ਮੱਥਾ ਟੇਕਣ ਲੱਗਿਆਂ ਬਹੁਤ ਔਖਾ ਹੁੰਦਾ। ਭਾਰੀ ਲਹਿੰਗੇ ਹੁੰਦੇ ਨੇ, ਮਹਿੰਗੇ ਮਹਿੰਗੇ ਲਹਿੰਗੇ, ਉਹ ਨਾਲ ਫੜਨ ਵਾਸਤੇ ਵੀ ਦੋ ਤਿੰਨ ਬੀਬੀਆਂ ਦੀ ਲੋੜ ਪੈਂਦੀ ਹੈ। ਸੋ ਇਹ ਵੀ ਸ਼ਲਾਘਾਯੋਗ ਹੈ। ਪਰ ਮੈਂ ਇੱਕ ਨਿੱਜੀ ਰਾਏ ਪੰਜ ਪਿਆਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂਗਾ, ਜਿਸ ਤਰ੍ਹਾਂ ਕਿ ਮੈਂ ਅੰਮ੍ਰਿਤ ਸੰਚਾਰ ਦਾ ਪ੍ਰਚਾਰ ਕਰਦਾ ਹਾਂ, ਜੋ ਸਿੰਘ ਅਤੇ ਕੌਰ ਦੇ ਬਾਰੇ ਗੁਰਮਤਾ ਲਿਆ ਗਿਆ, ਉਹਦੇ ਉੱਤੇ ਦੁਬਾਰਾ ਵਿਚਾਰ ਕੀਤਾ ਜਾਵੇ, ਕਿਉਂਕਿ ਸਿੰਘ ਅਤੇ ਕੌਰ ਦਸ਼ਮੇਸ਼ ਪਾਤਸ਼ਾਹ ਨੇ ਬਖਸ਼ਿਸ਼ ਕੀਤੇ ਹੋਈ ਉਪਾਧੀ, ਜੋ ਇਹ ਸਰਨਾਮ ਹੈ, ਉਹ ਅੰਮ੍ਰਿਤ ਜਦੋਂ ਗੁਰੂ ਦੇ ਪਿਆਰੇ ਅੰਮ੍ਰਿਤ ਛਕ ਲੈਂਦੇ ਨੇ, ਉਸ ਤੋਂ ਬਾਅਦ ਸਿੰਘ ਅਤੇ ਕੌਰ ਬਖਸ਼ਿਸ਼ ਕੀਤੀ ਗਈ ਸੀ ਦਸ਼ਮੇਸ਼ ਪਾਤਸ਼ਾਹ ਵੱਲੋਂ। ਸੋ ਇਹਦੇ ਉੱਤੇ ਜ਼ਰੂਰ ਪੰਜ ਪਿਆਰੇ ਸਾਹਿਬਾਨ ਦੁਬਾਰਾ ਵਿਚਾਰ ਕਰਨ ਕਿ ਸਿੰਘ ਅਤੇ ਕੌਰ ਸਿਰਫ ਉਹੀ ਲਗਾ ਸਕਣ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ। ਇਹਦੇ ਉੱਤੇ ਜ਼ਰੂਰ ਵਿਚਾਰ ਕਰਨ। ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਗੁਰਮਤੇ ਦੇ ਉੱਤੇ ਆਪਣੀ ਪ੍ਰਵਾਨਗੀ ਤੇ ਇਹਨੂੰ ਮੰਨਣ।
ਕਿਸ ਤਰ੍ਹਾਂ ਦੇਖਦੇ ਹਾਂ ਕਿ ਇਹ ਇੱਕ ਤਰ੍ਹਾਂ ਦਾ ਜਿਹੜਾ ਆਪਣਾ ਪੁਰਾਣਾ ਕਲਚਰ ਸੀਗਾ, ਕਿਤੇ ਨਾ ਕਿਤੇ ਉਹ ਵੀ ਗੁੰਮਦਾ ਨਜ਼ਰ ਆ ਰਿਹਾ ਸੀਗਾ?
ਬਿਲਕੁਲ, ਮੈਨੂੰ ਅਕਸਰ ਮੈਂ ਗੱਲਾਂ ਵੀ ਕਰਦਾ ਹਾਂ ਕਿ 90 ਤੋਂ ਲੈ ਕੇ 96 ਤੱਕ, 1990 ਤੋਂ ਲੈ ਕੇ 96 ਤੱਕ ਬਰਾਤਾਂ ਬੜੀਆਂ ਸਾਦੀਆਂ ਆਉਂਦੀਆਂ ਸਨ। ਬਹੁਤ ਸਾਦਾ ਵਿਆਹ ਸ਼ਾਦੀ ਹੁੰਦੀ ਸੀ, ਖਰਚੇ ਵੀ ਘੱਟ ਹੁੰਦੇ ਸੀ, ਜਿਹੜੇ ਧੀਆਂ ਦੇ ਮਾਪਿਆਂ ਦੇ ਉੱਤੇ ਵਜ਼ਨ ਵੀ ਬਹੁਤ ਘੱਟ ਪੈਂਦਾ ਸੀ, ਬਰਾਤਾਂ ਵੀ ਘੱਟੋ ਘੱਟ ਆਉਂਦੀਆਂ ਸਨ। ਉਹਦੇ ਉੱਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਵਿਚਾਰਾਂ ਹੋਣ, ਸਾਦੇ ਵਿਆਹ ਹੋਣ, ਸਾਦੇ ਭੋਗ ਹੋਣ, ਤਾਂ ਜੋ ਪਰਿਵਾਰਾਂ ਦੇ ਉੱਪਰ ਇਹ ਜਿਹੜਾ ਵਜ਼ਨ ਹੈ ਖਰਚੇ ਦਾ, ਇਹ ਵੀ ਘਟੇ।
ਜੀ ਜੀ, ਇਹ ਸਨ ਸਾਡੇ ਨਾਲ ਵੀਰ ਜੀ, ਸਾਡੇ ਨਾਲ ਹੋਰ ਸਿੰਘ ਸਾਹਿਬਾਨ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਸਰਦਾਰ ਜੀ, ਜਿਹੜਾ ਇੱਕ ਨਵਾਂ ਫਰਮਾਨ ਜਾਰੀ ਕੀਤਾ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ ਦਾ ਸੇਵਾਦਾਰ ਹੁੰਦਾ ਹੋਇਆ ਇਹ ਆਪਣੀ ਰਾਏ ਦੇ ਰਿਹਾ। ਜੋ ਅੱਜ ਦਾ ਯੂਥ ਹੈ, ਉਹ ਬਾਹਰਲੇ ਪਹਿਰਾਵੇ ਤੋਂ ਬੜਾ ਪ੍ਰਭਾਵਿਤ ਹੋਇਆ ਵਾ, ਇਸ ਕਰਕੇ ਸਾਡਾ ਧਾਰਮਿਕ ਪਹਿਰਾਵਾ ਵਿਗੜ ਗਿਆ। ਜਿਸ ਕਰਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤਖਤ ਤੋਂ ਪੰਜ ਪਿਆਰੇ ਸਾਹਿਬਾਨਾਂ ਨੇ ਇੱਕ ਬਹੁਤ ਵਧੀਆ ਫੈਸਲਾ ਲਿਆ ਕਿ ਵੀ ਜਿਹੜੇ ਵੀ ਬੱਚੇ ਆਨੰਦ ਕਾਰਜ ਕਰਾਉਂਦੇ ਨੇ, ਉਹਨਾਂ ਦੇ ਨਾਲ ਸਿੰਘ ਤੇ ਕੌਰ ਲੱਗਣਾ ਚਾਹੀਦਾ, ਕਿਉਂਕਿ ਗੁਰੂ ਦੇ ਸਿੱਖ ਨਾਲ ਹਰੇਕ ਨਾਲ ਕੌਰ ਤੇ ਸਿੰਘ ਚਾਹੀਦਾ ਹੈ। ਇਹ ਬਹੁਤ ਵਧੀਆ ਫੈਸਲਾ ਹੈ। ਤੇ ਜਿਹੜਾ ਪਹਿਰਾਵਾ, ਉਹ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਪੰਜਾਬੀ ਪਹਿਰਾਵਾ ਬਖਸ਼ਿਆ, ਸਾਨੂੰ ਉਹੀ ਪਾ ਕੇ ਆਨੰਦ ਕਾਰਜ 'ਤੇ ਬੈਠਣਾ ਚਾਹੀਦਾ ਹੈ। ਅਤੇ ਜੋ ਸਾਡੇ ਗੁਰਮਤਿ ਅਨੁਸਾਰ ਤੋਂ ਉਲਟ ਜਾ ਰਹੇ ਨੇ, ਸਾਨੂੰ ਉਹਨਾਂ ਤੋਂ ਰੁਕਣਾ ਚਾਹੀਦਾ। ਮੈਂ ਉਸ ਮਤੇ ਦੀ, ਜੋ ਪੰਜ ਪਿਆਰੇ ਸਾਹਿਬਾਨਾਂ ਨੇ ਮਤੇ ਪਾਏ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦਾ। ਨਾਲ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹ ਹੁਕਮਨਾਮਾ ਜਾਰੀ ਕਰਾਇਆ ਜਾਵੇ ਕਿ ਆਨੰਦ ਕਾਰਜਾਂ ਵੇਲੇ ਸਾਦਗੀ 'ਚ ਪੰਜਾਬੀ ਪਹਿਰਾਵਾ ਪਹਿਨਿਆ ਜਾਵੇ। ਆਹ ਲਹਿੰਗੇ ਲੂੰਗੇ ਜਿਹੜੇ ਮਹਿੰਗੇ ਨੇ, ਉਹਨਾਂ ਨੂੰ ਬੜਿਆਂ ਨੂੰ, ਅਮੀਰਾਂ ਨੂੰ ਦੇਖ ਕੇ ਗਰੀਬਾਂ 'ਤੇ ਬੜਾ ਮਾੜਾ ਅਸਰ ਪੈ ਰਿਹਾ, ਬੜੇ ਲੋਕ ਲੁੱਟੇ ਜਾ ਰਹੇ ਨੇ, ਆਰਥਿਕ ਤੌਰ 'ਤੇ ਕਮਜ਼ੋਰ ਹੋ ਰਹੇ ਨੇ। ਇਸ ਕਰਕੇ ਸ੍ਰੀ ਅਕਾਲ ਸਾਹਿਬ ਤੋਂ ਜਬ ਤੋਂ ਵੀ ਹੁਕਮਨਾਮਾ ਜਾਰੀ ਹੋ ਜਾਵੇ ਕਿ ਸਾਡੇ ਜਿੰਨੇ ਵੀ ਸਿੱਖ ਪੰਥ ਦੇ ਵਿੱਚ ਬੱਚੇ ਵਿਆਹ ਕਰਾਉਂਦੇ ਨੇ, ਆਨੰਦ ਕਾਰਜ ਹੁੰਦੇ ਨੇ, ਉਹਨਾਂ ਦੇ ਨਾਲ ਸਿੰਘ ਲੱਗਣੇ ਅਤੇ ਕੌਰ ਲੱਗਣਾ ਚਾਹੀਦਾ ਅਤੇ ਉਹਨਾਂ ਦੇ ਪਹਿਰਾਵਾ ਜਿਹੜਾ ਉਹ ਪੰਜਾਬੀ ਪਹਿਰਾਵਾ ਹੋਣਾ ਚਾਹੀਦਾ। ਮੈਂ ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਗੱਲ ਕਰੀ ਜਾਵੇ ਦੂਜੇ ਪਾਸੇ ਤੇ ਤੁਸੀਂ ਗੱਲ ਸਾਦਗੀ ਦੀ ਕੀਤੀ ਹੈ, ਤੇ ਦੇਖਿਆ ਜਾਂਦਾ ਅਕਸਰ ਪੈਲਸਾਂ ਦੇ ਵਿੱਚ ਹਜ਼ਾਰਾਂ ਦੀ, ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ 'ਚ ਆ ਜਾਂਦੇ ਨੇ, ਤੇ ਉਦੋਂ ਜਿਹੜੀ ਇੱਕ ਕੁੜੀ ਦੇ ਵਾਲੇ ਤੇ ਬੋਝ ਦਾ ਵੀ ਇੱਕ ਹੋ ਜਾਂਦਾ, ਕਿ ਉਸ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਬਿਲਕੁਲ ਨਜਾਇਜ਼ ਖਰਚੀ ਦੇ ਵਿਰੋਧ ਵਿੱਚ ਹਾਂ। ਮੈਂ ਪੂਰੇ ਪੰਥ ਨੂੰ, ਪੰਥ ਆਗੂ ਨੂੰ ਬੇਨਤੀ ਕਰਦਾ ਕਿ ਇਸ ਪ੍ਰਤੀ ਸੁਚੇਤ ਹੋ ਕੇ ਲੋਕਾਂ ਨੂੰ ਜਾਗਰਤ ਕੀਤਾ ਜਾਵੇ। ਜਿਹੜੇ ਨਜਾਇਜ਼ ਖਰਚ ਨੇ ਵਿਆਹਾਂ 'ਤੇ, ਭੋਗਾਂ 'ਤੇ, ਉਹ ਨਾ ਹੋਣ, ਤਾਂ ਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਕੋਈ ਕਸ਼ਟ ਨਾ ਆਵੇ, ਉਹਨਾਂ ਦਾ ਕੋਈ ਜਿਹੜੀ ਆਰਥਿਕ ਆ ਉਹ ਕਮਜ਼ੋਰ ਨਾ ਹੋ ਸਕਣ ਅਤੇ ਆਪਣਾ ਵਧੀਆ ਜੀਵਨ ਜਿਉਣ। ਅਤੇ ਜਿਹੜੇ ਭੋਗਾਂ 'ਤੇ ਵੀ ਲੱਡੂ ਜਲੇਬੀਆਂ ਕਰਦੇ ਨੇ ਜਾਂ ਕੋਈ ਪੈਲਸਾਂ ਜਾ ਕੇ ਕਰਦੇ ਨੇ, ਸਾਡੇ ਗੁਰੂ ਘਰ ਬਣੇ ਹੋਏ ਨੇ, ਸਾਡੇ ਗੁਰੂ ਧਰਮਸ਼ਾਲਾ ਬਣੀਆਂ ਹੋਈਆਂ ਨੇ, ਉੱਥੇ ਸਾਰਾ ਕੁਛ ਹੋ ਸਕਦਾ, ਫਾਲਤੂ ਪੈਸਾ ਖਰਚਣ ਦੀ ਲੋੜ ਨਾ ਪਵੇ। ਦੂਸਰੀ ਇੱਕ ਬੇਨਤੀ ਹੋਰ ਕਰਦੇ ਹਾਂ ਕਿ ਹੁਣ ਪੋਹ ਮਹੀਨਾ ਆ ਰਿਹਾ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੇ, ਉੱਥੇ ਜਿਹੜੇ ਲੰਗਰ ਤਰ੍ਹਾਂ ਤਰ੍ਹਾਂ ਦੇ ਭਾਂਤ ਭਾਂਤ ਦੇ ਲੱਗਦੇ ਨੇ, ਉਹ ਵੀ ਬੰਦ ਕਰਾਏ ਜਾਣ ਤਾਂ ਕਿ ਸਾਦਾ ਭੋਜਨ ਹੋਵੇ। ਅਤੇ ਇਹ ਵੀ ਮੇਰੀ ਬੇਨਤੀ ਹੈ ਕਿ ਸ਼ਹੀਦੀ ਦਿਹਾੜਿਆਂ ਦੇ ਦਰਮਿਆਨ ਸਾਡੇ ਗੁਰਸਿੱਖ ਪਰਿਵਾਰ ਵਿਆਹ ਸ਼ਾਦੀ ਆਨੰਦ ਕਾਰਜਾਂ ਦੀਆਂ ਰਸਮਾਂ ਨਾ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਹ ਸਨ ਸਾਡੇ ਨਾਲ ਸਿੰਘ ਸਾਹਿਬਾਨ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਇਹ ਪੰਜ ਪਿਆਰਿਆਂ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਨਾਲ ਹੀ ਇਹਨਾਂ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਛੋਟੀ ਬੇਨਤੀ ਰੱਖੀ ਹੈ ਕਿ ਜਿਹੜੇ ਬਰਾਤ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬਰਾਤੀ ਆਉਂਦੇ ਹਨ, ਲੋਕ ਇਕੱਠੇ ਹੁੰਦੇ ਨੇ ਤੇ ਉਹਦੇ ਨਾਲ ਜਿਹੜਾ ਵਿਆਹ ਵਾਲਿਆਂ ਦੇ ਘਰ ਨੂੰ ਭਾਰੀ ਖਰਚੇ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਸ ਦੇ ਸੰਬੰਧ ਦੇ ਵਿੱਚ ਵੀ ਕੋਈ ਵਿਚਾਰ ਵਟਾਂਦਰਾ ਕਰਨਾ ਚਾਹੀਦਾ। ਸੰਗਰੂਰ ਤੋਂ ਰਵੀ ਸ਼ਰਮਾ, Dainik Savera.